ਅੱਜ ਦੀ ਜਮਾਤ ਵਿੱਚ ਆਪਾਂ ਕਿੱਸਾ ਸਾਹਿਤ ਰੂਪ ਦੇ MCQ ਪ੍ਰਸ਼ਨ ਹੱਲ ਕਰਾਂਗੇ, ਜਿਹੜੇ ਕਿ 11ਵੀਂ ਦੀ ਜਮਾਤ ਪਾਠ ਪੁਸਤਕ ਵਿੱਚ ਦੇ ਰੱਖੇ ਹੈ। ਕਿੱਸਾ ਕਾਵਿ ਸਾਹਿਤ ਰੂਪ, ਉਹਨਾਂ ਦੇ ਪ੍ਰਸ਼ਨ ਅੱਜ ਆਪਾਂ ਹੱਲ ਕਰਾਂਗੇ। ਕੁਝ MCQ ਪ੍ਰਸ਼ਨ ਹੈ, ਤੁਸੀਂ ਧਿਆਨ ਨਾਲ ਸਮਝੋ, ਤੁਹਾਡੇ ਵਿੱਚ ਪੜ੍ਹਨ ਦੀ ਸਮਝ ਵਿਕਸਿਤ ਹੋਵੇਗੀ ਅਤੇ ਕਲਾਸ ਨੂੰ ਜ਼ਰੂਰ ਧਿਆਨ ਨਾਲ ਵੇਖਣਾ। ਅੱਗੇ ਵਧਦੇ ਹੋਏ ਆਪਾਂ ਜਾਂਦੇ ਹਾਂ ਪਹਿਲੇ ਕੁਐਸਚਨ ਵੱਲ। ਅੱਜ ਦਾ ਪਹਿਲਾ ਕੁਐਸਚਨ ਹੈ, ਕਿੱਸਾਕਾਰ ਦਮੋਦਰ ਨੇ ਕਿਸ ਸ਼ੈਲੀ ਦੀ ਵਰਤੋਂ ਕੀਤੀ ਸੀ? ਕੋਈ ਵੀ ਨਹੀਂ, ਵਿਸਤ੍ਰਿਤ, ਸੂਤਰਿਕ, ਦੋਨੇ ਹੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵਿਸਤ੍ਰਿਤ ਸ਼ੈਲੀ ਦੀ। ਵਿਸਤ੍ਰਿਤ ਸ਼ੈਲੀ ਦੀ ਵਰਤੋਂ ਕਰੀ ਸੀਗੀ ਵਾਰਿਸ ਸ਼ਾਹ ਨੇ ਹੀਰ ਕਿੱਸੇ ਵਿੱਚ। ਵਾਰਿਸ ਸ਼ਾਹ ਨੇ ਹੀਰ ਕਿੱਸੇ ਵਿੱਚ, ਵਾਰਿਸ ਨੇ। ਅਤੇ ਜੇ ਗੱਲ ਕਰੀਏ ਹੁਣ ਸੂਤਰਿਕ ਦੀ, ਦਮੋਦਰ ਨੇ ਤਾਂ ਕੀਤੀ ਨਹੀਂ ਸੀਗੀ, ਇਹ ਤਾਂ ਫਿਰ ਗਿਆ ਕੱਟਿਆ, ਅਤੇ ਕੋਈ ਵੀ ਨਹੀਂ ਤਾਂ ਅੱਗੇ ਵੇਖਾਂਗੇ। ਅਤੇ ਦੋਨੇ ਹੀ ਤਾਂ ਕੱਟਿਆ ਹੀ ਗਿਆ। ਅਤੇ ਉਦੋਂ ਬਾਅਦ ਸੂਤਰਿਕ ਸ਼ੈਲੀ ਦੀ ਜੇ ਗੱਲ ਕਰੀਏ ਤਾਂ ਉਹ ਦਮੋਦਰ ਨੇ ਕੀਤੀ ਸੀ। ਸੂਤਰਿਕ ਸ਼ੈਲੀ ਦੀ ਵਰਤੋਂ ਦਮੋਦਰ ਤੋਂ ਲੈ ਕੇ ਹਾਸ਼ਮ ਤੱਕ, ਸ਼ਾਹ ਤੱਕ ਸੂਤਰਿਕ ਸ਼ੈਲੀ ਦੀ ਵਰਤੋਂ ਹੁੰਦੀ ਰਹੀ ਹੈ, ਯਾਨੀ ਕਿ ਵਾਰਿਸ ਸ਼ਾਹ ਨੂੰ ਛੱਡ ਕੇ। ਇੱਥੇ ਆਪਣਾ ਪ੍ਰਸ਼ਨ ਸੀ, ਕਿੱਸਾਕਾਰ ਦਮੋਦਰ ਨੇ ਕਿਸ ਸ਼ੈਲੀ ਦੀ ਵਰਤੋਂ ਕੀਤੀ? ਸੂਤਰਿਕ ਸ਼ੈਲੀ ਦੀ। ਕਿੱਸਾਕਾਰ ਨਿਸ਼ਾਨੀ ਵਜੋਂ ਆਪਣੇ ਨਾਮ ਦੀ ਵਰਤੋਂ ਕਰਦਾ ਹੈ ਪੈਰੇ ਦੇ ਅੰਤ ਵਿੱਚ, ਜਿੱਥੇ ਪੈਰਾ ਮੁੱਕਦਾ ਹੈ ਉੱਥੇ ਕਰਦਾ, ਜਾਂ ਕਿਤੇ ਵੀ ਨਹੀਂ ਕਰਦਾ। ਮਹਾਨ ਕਾਰਜ, ਜਿਵੇਂ ਕਿ ਵਾਰਿਸ ਸ਼ਾਹ ਨੇ ਕਿਹਾ ਸੀਗਾ ਵੀ ਨਾਲ ਵਾਰਿਸ ਸ਼ਾਹ ਨੂੰ ਲੈ ਜਾਵੀਂ, ਉੱਥੇ ਵੀ ਆਪਦਾ ਨਾਮ ਵਿੱਚ ਦਰਜ ਕਰਿਆ ਸੀਗਾ, ਮਹਾਨ ਕਾਰਜ ਹੁੰਦਾ ਕਿਤੇ ਉੱਥੇ ਜਾਂ ਦਰਜ ਕਰਦਾ, ਜਾਂ ਹਰ ਛੰਦ ਦੀ ਅੰਤਲੀ ਤੁਕ ਵਿੱਚ। ਕਿੱਸਾ ਕਾਵਿ ਸਾਹਿਤ ਰੂਪ 11ਵੀਂ ਦੀ ਜਮਾਤ ਦੇ ਅਨੁਸਾਰ ਹਰ ਛੰਦ ਦੀ ਅੰਤਲੀ ਤੁਕ ਵਿੱਚ ਕਰਦਾ ਹੈ। ਉਹਦੇ ਮੁਤਾਬਕ ਕਿੱਸਾਕਾਰ ਨਿਸ਼ਾਨੀ ਵਜੋਂ ਆਪਣੇ ਨਾਮ ਦੀ ਵਰਤੋਂ ਕਿੱਥੇ ਕਰਦਾ ਹੈ? ਹਰ ਛੰਦ ਦੀ, ਯਾਨੀ ਕਿ ਸਭ ਨਾਲੋਂ ਜ਼ਿਆਦਾ ਢੁਕਦਾ ਆਨਸਰ ਇਹ ਹੈ। ਰੋਮਾਂਸ ਪ੍ਰਧਾਨ ਕਿੱਸਿਆਂ ਵਿੱਚ ਕਿਹੜਾ ਰਸ ਵੇਖਣ ਯੋਗ ਹੁੰਦਾ ਹੈ? ਸ਼ਾਂਤ ਰਸ, ਵੀਰ ਰਸ, ਅਦਭੁਤ ਰਸ ਜਾਂ ਸ਼ਿੰਗਾਰ ਰਸ ਜਾਂ ਕਰੁਣਾ ਰਸ, ਕਿਹੜਾ ਹੁੰਦਾ?
ਇਹਦੇ ਵਿੱਚ ਹੁੰਦਾ ਅਦਭੂਤ ਰਸ। ਜ਼ਿਆਦਾਤਰ ਕਿੱਸਿਆਂ ਵਿੱਚ ਕਰੁਣਾ ਰਸ ਤੇ ਸ਼ਿੰਗਾਰ ਰਸ ਪਾਇਆ ਜਾਂਦਾ ਹੈ। ਪਹਿਲਾਂ ਸ਼ਿੰਗਾਰ ਰਸ, ਫਿਰ ਕਰੁਣਾ ਰਸ, ਪਰ ਰੋਮਾਂਸ ਪ੍ਰਧਾਨ ਕਿੱਸਿਆਂ ਵਿੱਚ ਅਦਭੁਤ ਰਸ ਪਾਇਆ ਜਾਂਦਾ ਹੈ। ਕਿੱਸਾ ਲਿਖਣ ਲਈ ਸਭ ਤੋਂ ਸਫਲ ਛੰਦ ਹੈ ਦਵਈਆ, ਬੈਂਤ, ਛੰਦ, ਕਲੀ। ਕਿੱਸੇ ਦਾ ਸਭ ਤੋਂ ਪ੍ਰਸਿੱਧ ਛੰਦ ਹੈ ਬੈਂਤ, ਯਾਨੀ ਕਿ ਬੈਂਤ ਛੰਦ ਵਾਰਿਸ ਸ਼ਾਹ ਬੈਂਤ ਛੰਦ ਦਾ ਸਰਤਾਜ ਵੀ ਕਿਹਾ ਜਾਂਦਾ ਹੈ। ਜ਼ਿਆਦਾਤਰ ਬੈਂਤ ਨੂੰ ਪ੍ਰਸਿੱਧੀ ਵਾਰਿਸ ਸ਼ਾਹ ਨੇ ਦਿੱਤੀ ਸੀ। ਅੱਗੇ ਵਧਦੇ ਹਾਂ ਆਪਾਂ ਪੰਜਵੇਂ ਕੁਐਸਚਨ ਵੱਲ। ਰਜਮੀਆਂ, ਸੋਰੀ ਰਾਜਮੀਆਂ ਨਹੀਂ ਰਜਮੀਆਂ ਆਊਗਾ। ਰਜਮੀਆਂ ਵਿੱਚ ਘਟਨਾ ਕਿਸ ਨਾਲ ਸੰਬੰਧਿਤ ਹੁੰਦੀ ਹੈ? ਜੰਗਾਂ ਯੁੱਧਾਂ ਨਾਲ, ਜੰਗਾਂ ਯੁੱਧਾਂ ਨਾਲ, ਰੋਮਾਂਸ ਨਾਲ, ਵਾਰ ਤੇ ਜੰਗਨਾਮਿਆਂ ਨਾਲ, ਪਿਆਰ ਮੁਹੱਬਤ ਨਾਲ। ਪਿਆਰ ਮੁਹੱਬਤ ਨਾਲ ਨਹੀਂ ਯਾਰ, ਰੋਮਾਂਸ ਨਾਲ, ਰੋਮਾਂਸ ਪੈਦਾ ਹੋਵੇ। ਰਜਮੀਆਂ ਵਿੱਚ ਘਟਨਾ ਹੁੰਦੀ ਹੈ ਜੰਗਾਂ ਯੁੱਧਾਂ ਨਾਲ ਸੰਬੰਧਿਤ। ਛੇਵਾਂ ਕੁਐਸਚਨ ਹੈ, ਕਿਸੇ ਵਰਗ ਵਿਸ਼ੇ ਵਰਗ ਵੰਡ ਅਨੁਸਾਰ ਵੀਰਤਾ ਪ੍ਰਧਾਨ ਕਿੱਸੇ ਹਨ। ਵੀਰਤਾ ਪ੍ਰਧਾਨ ਕਿੱਸਾ ਹੈ ਰਾਜਾ ਰਸਾਲੂ ਹੈ, ਗਲਤ ਕਿੱਸਾ ਚਿੰਨ੍ਹ ਹੈ, ਸੋਰੀ। ਵਿਸ਼ੇ ਵਰਗ ਵੰਡ ਅਨੁਸਾਰ ਵੀਰਤਾ ਪ੍ਰਧਾਨ ਗਲਤ ਕਿੱਸਾ ਹੈ, ਯਾਨੀ ਕਿਹੜਾ ਕਿੱਸਾ ਵੀਰਤਾ ਪ੍ਰਧਾਨ ਨਹੀਂ ਹੈ? ਵੀਰਤਾ ਪ੍ਰਧਾਨ ਕਿੱਸਾ ਨਹੀਂ ਹੈ। ਸ਼ਾਹ ਬਹਿਰਾਮ, ਰੋਡਾ ਜਲਾਲੀ, ਜੈਮਲ ਫੱਤਾ। ਜੇ ਆਪਾਂ ਇੱਥੇ ਗੱਲ ਕਰੀਏ ਤਾਂ ਰਾਜਾ ਰਸਾਲੂ ਤਾਂ ਵੀਰਤਾ ਪ੍ਰਧਾਨ ਕਿੱਸਾ ਹੈ, ਰੋਡਾ ਜਲਾਲੀ ਵੀ ਵੀਰਤਾ ਪ੍ਰਧਾਨ ਕਿੱਸਾ ਹੈ, ਜੈਮਲ ਫੱਤਾ ਵੀ ਵੀਰਤਾ ਪ੍ਰਧਾਨ ਕਿੱਸਾ ਹੈ, ਅਤੇ ਜਿਹੜਾ ਸ਼ਾਹ ਬਹਿਰਾਮ ਹੈ ਇਹ ਇੱਕ ਰੋਮਾਂਟਿਕ ਕਿੱਸਾ ਹੈ, ਰੋਮਾਂਟਿਕ ਕਿੱਸਾ ਹੈ। ਮੁਸਲਮਾਨੀ ਕਿੱਸੇ ਕਿਸ ਭਾਸ਼ਾ ਵਿੱਚ ਲਿਖੇ ਗਏ ਹੈ? ਅਰਬੀ, ਫਾਰਸੀ, ਉਰਦੂ, ਪੰਜਾਬੀ। ਮੁਸਲਮਾਨੀ ਕਿੱਸੇ ਕਿਸ ਭਾਸ਼ਾ ਵਿੱਚ ਲਿਖੇ ਗਏ ਹੈ? ਅਰਬੀ, ਫਾਰਸੀ, ਉਰਦੂ, ਪੰਜਾਬੀ। ਇੱਥੇ ਸਭ ਤੋਂ ਪਹਿਲਾਂ ਪ੍ਰਸ਼ਨ ਆਹ ਬਣਦਾ ਹੈ ਕਿ ਮੁਸਲਮਾਨ ਰਾਜ ਵਿੱਚ ਉਹਨਾਂ ਦੀ ਰਾਜ ਭਾਸ਼ਾ ਕਿਹੜੀ ਸੀ? ਆਪਾਂ ਸੋਚੀਏ ਤਾਂ ਉਹਨਾਂ ਸੋਚਣ ਵਾਲਾ ਕੁਐਸਚਨ ਹੈ, ਬਣਦਾ ਵੀ ਹੈ ਕੁਐਸਚਨ। ਰਾਜ ਭਾਸ਼ਾ ਕਿਹੜੀ ਸੀ? ਉਹਨਾਂ ਦੀ ਰਾਜ ਭਾਸ਼ਾ ਸੀ ਫਾਰਸੀ। ਅਤੇ ਫਿਰ ਮੁਸਲਮਾਨ ਰਾਜ ਵਿੱਚ ਕਿੱਸੇ ਲਿਖੇ ਗਏ, ਉਹ ਕਿਹੜੀ ਭਾਸ਼ਾ ਵਿੱਚ ਲਿਖੇ ਗਏ ਹੋਣੇ ਆ? ਫਾਰਸੀ।
ਇੱਥੇ ਮੈਂ ਤੁਹਾਨੂੰ ਇੱਕ ਅਪੀਲ ਕਰਦਾ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਕੋਈ ਵਧਾ ਦਿਓ ਸਬਸਕ੍ਰਾਈਬ, ਫਿਰ ਆਪਾਂ ਲਾਈਵ ਕਲਾਸ ਸਟਾਰਟ ਕਰਿਆ ਕਰਾਂਗੇ। ਵੈਸੇ ਲਾਈਵ ਤਾਂ ਚੱਲ ਹੀ ਰਹੀ ਹੈ, ਇਹ ਰਿਕਾਰਡਡ ਲਾਈਵ ਹੈ, ਪਰ ਫਿਰ ਵੀ ਵਧੀਆ ਲਾਈਵ ਕਲਾਸ ਚਾਲੂ ਕਰਿਆ ਕਰਾਂਗੇ। ਮੈਨੂੰ ਵੀ ਹੌਸਲਾ ਹੋਵੇ ਵੀ ਮੈਂ ਕਲਾਸ ਬਣਾਉਣਾ ਹੈ, ਤਾਂ ਤੁਹਾਨੂੰ ਵੀ ਕੁਛ ਲਾਹਾ ਮਿਲੇ, ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟ ਨੂੰ ਲਾਹਾ ਮਿਲੇ। ਅਗਲਾ ਕੁਐਸਚਨ ਵੱਲ ਧਿਆਨ ਮਾਰਦੇ ਹਾਂ ਆਪਾਂ। 18ਵੀਂ ਸਦੀ ਦੇ ਅੱਧ ਵਿੱਚ ਕੁਝ ਕਿੱਸਾਕਾਰਾਂ ਵੱਲੋਂ ਕਿਹੜਾ ਛੰਦ ਵਰਤਿਆ ਗਿਆ? ਬੈਂਤ ਤਾਂ ਵਰਤਿਆ, ਪਰ ਗੱਲ ਦਵਈਆ ਵੀ ਵਰਤਿਆ, ਕਲੀ ਛੰਦ ਵੀ ਵਰਤਿਆ, ਪਰ ਆਪਾਂ ਇੱਥੇ ਗੱਲ ਕਰਦੇ ਹਾਂ 18ਵੀਂ ਸਦੀ ਦੇ। 18ਵੀਂ ਸਦੀ ਦੇ ਕਿੱਸਾਕਾਰਾਂ ਨੇ ਕੋਰੜਾ ਛੰਦ ਵਰਤਿਆ ਹੈ। ਕਿਹੜਾ? ਕੋਰੜਾ। ਪੰਜਾਬ ਵਿੱਚ ਅੱਧਾ ਇਸ਼ਕ ਹੋਇਆ ਹੈ। ਹੀਰ ਰਾਂਝਾ, ਸੋਹਣੀ ਮਹਿੰਵਾਲ ਜਾਂ ਕੋਈ ਵੀ ਨਹੀਂ ਜਾਂ ਮਿਰਜ਼ਾ ਸਾਹਿਬਾਂ। ਆਪਾਂ ਇੱਥੇ ਗੱਲ ਕਰੀਏ ਤਾਂ ਹੀਰ ਰਾਂਝਾ ਅਤੇ ਸੋਹਣੀ ਮਹਿੰਵਾਲ ਤਾਂ ਪੂਰਾ ਕਿਸ ਦੋਨ ਯਾਨੀ ਕਿ ਪੂਰਾ ਇਸ਼ਕ ਹੋਇਆ, ਪੂਰੀ ਤੱਕ ਨਿਭਿਆ ਹੈ, ਅਤੇ ਕੋਈ ਨਹੀਂ ਤਾਂ ਆਪਸ਼ਨ ਕੱਟਿਆ ਗਿਆ। ਮਗਰ ਬਚਿਆ ਮਿਰਜ਼ਾ ਸਾਹਿਬਾਂ। ਉਹ ਕਿਵੇਂ ਕਿ ਸਾਹਿਬਾਂ ਨੇ ਬਾਅਦ 'ਚ ਕੋਈ ਹੋ ਤਾਂ ਹੋ ਗਿਆ ਹੋਣਾ ਕੋਈ, ਕਿਤਾਬ ਮੁਤਾਬਕ ਦੇਖੀਏ ਤਾਂ ਆਪਾਂ ਆਹੀ ਬਣਦਾ ਤਾਂ ਇਸ਼ਕ। ਪੰਜਾਬੀ ਕਿੱਸਾ ਸਾਹਿਤ ਦੇ ਕਿਸ ਭਾਗ ਨਾਲ ਸੰਬੰਧਿਤ ਹੈ? ਆਦਿ ਕਾਲ ਨਾਲ, ਮੱਧ ਕਾਲ ਨਾਲ, ਆਧੁਨਿਕ ਕਾਲ ਜਾਂ ਵਰਤਮਾਨ ਕਾਲ? ਆਪਾਂ ਦੇਖੀਏ ਤਾਂ ਆਦਿ ਕਾਲ ਵਿੱਚ ਤਾਂ ਕਿਸੇ ਪ੍ਰਕਾਰ ਦੀ ਕੋਈ ਇਹੋ ਜਿਹੀ ਗੱਲ ਦੇ ਹੀ ਨਹੀਂ ਰੱਖੀ, ਕਿੱਸੇ ਤਾਂ ਦੇ ਹੀ ਨਹੀਂ ਰੱਖੇ, ਮਿਲਦੇ ਨਹੀਂ ਆਪਾਂ ਨੂੰ। ਆਧੁਨਿਕ ਕਾਲ 'ਚ ਕਵਿਤਾਵਾਂ ਹੋ ਗਈਆਂ, ਜੀਵਨੀ ਜਿਵੇਂ ਵਗੈਰਾ ਅਤੇ ਨਿਬੰਧ ਹੋ ਗਏ, ਕਹਾਣੀਆਂ ਹੋ ਗਈਆਂ, ਕਿੱਸੇ ਤਾਂ ਕਿੱਥੇ ਮਿਲਦੇ ਆ। ਅਤੇ ਆਧੁਨਿਕ ਅਤੇ ਵਰਤਮਾਨ 'ਚ ਕੋਈ ਫਰਕ ਨਹੀਂ ਗਾ। ਕਿੱਸਾ ਕਾਵਿ ਹੈ ਕਿ ਸਾਹਿਤ ਦੇ ਭਾਗ ਨਾਲ ਸੰਬੰਧਿਤ ਹੈ? ਇਹ ਹੈਗਾ ਮੱਧ ਕਾਲ ਦੇ ਨਾਲ। ਕਿੱਸੇ ਵਿੱਚ ਕਥਾਨਕ ਦਾ ਸੰਬੰਧ ਹੁੰਦਾ ਹੈ ਜੇ ਆਪਾਂ ਪ੍ਰੇਮ ਨਾਲ, ਭਗਤੀ ਨਾਲ, ਵੀਰਤਾ ਨਾਲ, ਜਾਂ ਇੱਥੇ ਸੋਰੀ ਲਿਖਣਾ ਸੀਗਾ, ਕਿੰਨੇ ਹੀ ਨਹੀਂ ਸਾਰੇ ਹੀ।
ਸਾਰੇ ਹੀ। ਜੇ ਆਪਾਂ ਇੱਥੇ ਗੱਲ ਕਰੀਏ, ਕਥਾਨਕ ਦਾ ਸੰਬੰਧ ਹੁੰਦਾ ਹੈ ਪ੍ਰੇਮ ਨਾਲ ਵੀ ਹੁੰਦਾ ਹੈ, ਰੋਮਾਂਸ ਨਾਲ ਵੀ ਹੁੰਦਾ ਹੈ, ਵੀਰਤਾ ਨਾਲ ਵੀ ਹੁੰਦਾ ਹੈ ਅਤੇ ਭਗਤੀ ਨਾਲ ਵੀ ਹੁੰਦਾ ਹੈ। ਦੇਸ਼ ਪ੍ਰੇਮ, ਧਰਮ ਅਤੇ ਸਮਾਜ ਸੁਧਾਰ ਨਾਲ ਸੰਬੰਧ ਹੁੰਦਾ ਹੈ। ਪਰ ਇਹਦੇ ਵਿੱਚ ਤਾਂ ਆਪਾਂ ਗੱਲ ਕਰੀਏ ਪ੍ਰੇਮ ਨਾਲ ਵੀ ਹੁੰਦਾ, ਭਗਤੀ ਨਾਲ ਵੀ ਹੁੰਦਾ ਅਤੇ ਵੀਰਤਾ ਨਾਲ ਵੀ ਹੁੰਦਾ, ਯਾਨੀ ਕਿ ਸਾਰੇ ਹੀ ਇਹਦਾ ਆਨਸਰ ਸਹੀ ਹੋਵੇਗਾ। ਅਰਬੀ ਭਾਸ਼ਾ ਵਿੱਚ ਕਿੱਸਾ ਵਰਤਿਆ ਜਾਂਦਾ ਹੈ ਗਦ ਕਾਵਿ ਰੂਪ ਵਿੱਚ, ਪਦ ਕਾਵਿ ਰੂਪ ਵਿੱਚ, ਵਾਰਤਕ ਰੂਪ ਜਾਂ ਕਿਸੇ ਵਿੱਚ ਵੀ ਨਹੀਂ। ਵਾਰਤਕ ਰੂਪ ਵਿੱਚ ਤਾਂ ਕਿੱਸਾ ਨਹੀਂ ਅਤੇ ਪਦ ਵਿੱਚ ਤਾਂ ਆਪਾਂ ਵਰਤ ਹੀ ਰਹੇ ਹਾਂ ਕਵਿਤਾ ਰੂਪ 'ਚ। ਅਤੇ ਰਹੀ ਗੱਲ ਹੁਣ ਗਦ ਦੀ, ਅਰਬੀ ਭਾਸ਼ਾ ਵਿੱਚ ਕਿੱਸਾ ਗਦ ਕਾਵਿ ਰੂਪ ਵਿੱਚ ਹੀ ਵਰਤਿਆ ਜਾਂਦਾ ਹੈ। ਪਿਛੋਕੜ ਜਾਂ ਸੋਮਿਆਂ ਦੇ ਆਧਾਰ 'ਤੇ ਵਿਦੇਸ਼ੀ ਕਿੱਸਾ ਹੈ ਰਤਨ ਸੁਨਿਆਰੀ, ਹਾਤਮ ਤਾਈ, ਸੋਹਣੀ ਮਹੀਂਵਾਲ, ਗੋਪੀ ਚੰਦ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਪਿਛੋਕੜ ਜਾਂ ਸੋਮਿਆਂ ਦੇ ਆਧਾਰ 'ਤੇ ਰਤਨੀ ਸੁਨਿਆਰੀ ਹੈਗੀ ਹੈ, ਸਥਾਨਕ ਕਿੱਸਾ ਹੈ। ਰਤਨੀ ਸੁਨਿਆਰੀ ਦਾ ਸਥਾਨਕ ਕਿੱਸਾ ਹੈ, ਸਥਾਨਕ। ਸਥਾਨਕ। ਅਤੇ ਹਾਤਮ ਤਾਈ ਦੀ ਗੱਲ ਕਰੀਏ ਤਾਂ ਇਹ ਹੈ ਵਿਦੇਸ਼ੀ ਕਿੱਸਾ, ਹਾਤਮ ਤਾਈ ਵਿਦੇਸ਼ੀ। ਅਤੇ ਸੋਹਣੀ ਮਹੀਂਵਾਲ ਦੀ ਜੇ ਗੱਲ ਕਰੀਏ ਤਾਂ ਇਹ ਹੈ ਪੰਜਾਬੀ ਕਿੱਸਾ। ਅਤੇ ਗੋਪੀ ਚੰਦ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਹੈਗਾ ਭਾਰਤੀ ਕਿੱਸਾ, ਭਾਰਤੀ ਕਿੱਸਾ। ਅਤੇ ਹੁਣ ਆਪਾਂ ਗੱਲ ਕਰਨੀ ਸੀ ਪਿਛੋਕੜ ਜਾਂ ਸੋਮੇ ਦੇ ਆਧਾਰ 'ਤੇ ਵਿਦੇਸ਼ੀ ਕਿੱਸਾ ਕਿਹੜਾ ਹੈ। ਵਿਦੇਸ਼ੀ ਆਪਾਂ ਲੱਭਿਆ ਹਾਤਮ ਤਾਈ, ਯਾਨੀ ਕਿ ਇਹਦਾ ਸਹੀ ਆਨਸਰ ਬਣੂਗਾ ਹਾਤਮ ਤਾਈ। ਤੁਹਾਡੇ ਇੱਕ ਕੁਐਸਚਨ ਨਾਲ ਸੰਬੰਧਿਤ ਚਾਰ ਕੁਐਸਚਨ ਸਹੀ ਹੋਣ ਜਾ ਰਹੇ ਹੈ। ਥੋੜ੍ਹਾ ਜਿਹਾ ਸਬਸਕ੍ਰਾਈਬ ਕਰਨ ਵਾਲੀ ਕਸ਼ਟ ਜ਼ਰੂਰ ਕਰ ਲਿਓ। ਕਿੱਸੇ ਵਿੱਚ ਘਟਨਾ ਹੁੰਦੀ ਹੈ ਇਤਿਹਾਸਿਕ ਮਿਥਿਹਾਸ ਨਾਲ, ਕਾਲਪਨਿਕ, ਯਾਨੀ ਕਿ ਕੋਈ ਇਤਿਹਾਸ ਨਾਲ ਸੰਬੰਧਿਤ ਘਟਨਾ ਹੁੰਦੀ ਹੈ। ਮਿਥਿਹਾਸ ਜਿਹੜੀ ਆਪਣੀ ਮਨ ਘੜਤ ਹੁੰਦੀ ਹੈ, ਬਣਾਏ ਹੁੰਦੇ ਆ ਉਹ, ਜਾਂ ਕਲਪਨਾ ਦੀ ਕਾਲਪਨਿਕ, ਇਤਿਹਾਸ ਅਤੇ ਕਾਲਪਨਿਕ ਦੋਨੇ। ਮਿਥਿਹਾਸ ਨਹੀਂ ਹੁੰਦਾ ਉਹਦੇ ਵਿੱਚ, ਇਤਿਹਾਸ ਤਾਂ ਹੁੰਦਾ ਪਰ ਕੁਝ ਕਲਪਨਾ ਵੀ ਹੁੰਦੀ ਹੈ, ਬਣਾਇਆ ਜਾਂਦਾ ਵੀ ਐਂ ਹੋਇਆ ਸੀ, ਐਂ ਹੋਇਆ ਹੋਵੇਗਾ। ਇਤਿਹਾਸ ਅਤੇ ਕਾਲਪਨਿਕ ਦੋਨੇ ਹੈ।
ਅੱਗੇ ਹੈ, ਸ਼ੈਲੀ ਪੱਖੋਂ ਕਿੱਸਿਆਂ ਨੂੰ ਵੰਡਿਆ ਜਾਂਦਾ ਹੈ ਦੋ ਪ੍ਰਕਾਰ ਵਿੱਚ, ਤਿੰਨ 'ਚ, ਚਾਰ 'ਚ ਜਾਂ ਇੱਕ 'ਚ। ਸ਼ੈਲੀ ਨਾਲ ਦੋ ਪ੍ਰਕਾਰ ਵਿੱਚ ਵੰਡਿਆ ਜਾਂਦਾ ਹੈ। ਕਿਹੜੀ ਸ਼ੈਲੀ? ਵਿਸਤ੍ਰਿਤ ਅਤੇ ਸੂਤਰਿਕ। ਇੱਕ ਤਾਂ ਹੁੰਦੀ ਹੈ ਵਿਸਤ੍ਰਿਤ ਤੇ ਸੂਤਰਿਕ, ਇਹਨਾਂ ਵਿੱਚ ਵੰਡਿਆ ਜਾਂਦਾ ਹੈ। ਇਸੇ ਆਪਣੀ ਜਮਾਤ ਇੱਥੇ ਹੀ ਸਮਾਪਤ ਹੁੰਦੀ ਹੈ। ਅੱਗੇ ਤੁਸੀਂ ਲਾਈਵ ਚੈਟ ਵਿੱਚ ਦੱਸਣਾ ਵੀ ਅਗਲਾ ਕਿਸ ਭਾਗ ਵਿੱਚ ਜਾਂ ਕਿਹੜੇ ਟੋਪਿਕ ਦੇ ਪ੍ਰਸ਼ਨ ਤਿਆਰ ਕੀਤੇ ਜਾਣ ਅਤੇ ਜਿਹੜੇ ਆਪ ਕੱਲ੍ਹ ਵਾਲੀ ਜਮਾਤ ਵਿੱਚ ਕਰਾਂਗੇ। ਅਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਰਾਹੀਂ ਆਪਣੇ ਸੁਝਾਅ ਜ਼ਰੂਰ ਦਿਓ, ਕਿਵੇਂ ਲੱਗੇ ਪ੍ਰਸ਼ਨ, ਕੁਝ ਸਿੱਖਣ ਨੂੰ ਮਿਲ ਰਿਹਾ ਜਾਂ ਵਧੀਆ ਨਹੀਂ, ਜਾਂ ਵਧੀਆ ਹੈ ਤਾਂ ਬਹੁਤ ਵਧੀਆ, ਅੱਗੇ ਤੋਂ ਇਸੇ ਤਰ੍ਹਾਂ ਦੇ ਬਣਦੇ ਰਹਿਣ, ਲਗਾਤਾਰ ਕੰਮ ਜਾਰੀ ਰਹੇ। ਤੁਸੀਂ ਜਾਰੀ ਰੱਖਣਾ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।